ਸੁਕਰਾਤ ਕਦੇ ਮਰਦਾ ਨਹੀਂ, ਇਸ ਕਿਤਾਬ ਦੀ ਸਾਹਿਤਕ ਹਲਕਿਆਂ ਵਿੱਚ ਬਹੁਤ ਚਰਚਾ ਹੋਈ ਤੇ ਹੁਣ ਵੀ ਹੋ ਰਹੀ ਹੈ। ਉਹਦੇ ਵਿੱਚ ਦੋ ਪਾਤਰਾਂ ਦਾ ਆਪਸੀ ਵਾਰਤਾਲਾਪ ਹੈ। ਉਹ ਵਾਰਤਾਲਾਪ ਕੀ ਹੈ ਕਿ ਇੱਕ ਪਾਤਰ ਪੁੱਛਦਾ ਹੈ ਕਿ ਸਭ ਤੋਂ ਵੱਡਾ ਸੁੱਖ ਕੀ ਹੈ, ਤੇ ਉਹ ਵਿਦਵਾਨ ਅੱਗੋਂ ਜਵਾਬ ਦਿੰਦਾ ਹੈ ਕਿ ਸਭ ਤੋਂ ਵੱਡਾ ਸੁੱਖ ਹੁੰਦਾ ਹੈ ਸਬਰ। ਫਿਰ ਉਹ ਅਗਲਾ ਸਵਾਲ ਕਰਦਾ ਹੈ ਕਿ ਸਭ ਤੋਂ ਵੱਡਾ ਸ਼ਸਤਰ ਕਿਹੜਾ ਹੈ, ਤੇ ਜਵਾਬ ਦੇਣ ਵਾਲਾ ਫਿਰ ਕਹਿੰਦਾ ਹੈ ਕਿ ਸਭ ਤੋਂ ਵੱਡਾ ਸ਼ਸਤਰ ਹੁੰਦਾ ਹੈ ਹੌਸਲਾ। ਅਗਲਾ ਉਹ ਸਵਾਲ ਕਰਦਾ ਹੈ ਕਿ ਸਭ ਤੋਂ ਵੱਡਾ ਇਨਾਮ ਕੀ ਹੈ, ਤੇ ਉਹ ਕਹਿੰਦਾ ਹੈ ਕਿ ਸਭ ਤੋਂ ਵੱਡਾ ਇਨਾਮ ਹੈ ਇੱਜ਼ਤ। ਤੇ ਸਭ ਤੋਂ ਕੀਮਤੀ ਚੀਜ਼ ਕੀ ਹੈ? ਉਹ ਪੁੱਛਦਾ ਹੈ ਕਿ ਸਭ ਤੋਂ ਕੀਮਤੀ ਚੀਜ਼ ਕੀ ਹੈ, ਤੇ ਉਹ ਜਵਾਬ ਦਿੰਦਾ ਹੈ ਕਿ ਸਭ ਤੋਂ ਕੀਮਤੀ ਚੀਜ਼ ਹੈ ਸਮਾਂ। ਉਹ ਕਹਿੰਦਾ ਹੈ ਕਿ ਉਹ ਕੀ ਹੈ ਜੋ ਸਭ ਤੋਂ ਵੱਧ ਵਿਕਦਾ ਹੈ, ਤੇ ਉਹ ਕਹਿੰਦਾ ਹੈ ਸਭ ਤੋਂ ਵੱਧ ਵਿਕਦਾ ਹੈ ਝੂਠ। ਤੇ ਉਹ ਅੱਗੇ ਕਹਿੰਦਾ ਹੈ ਕਿ ਸਭ ਤੋਂ ਵੱਧ ਕੰਮ ਦੀ ਚੀਜ਼ ਕਿਹੜੀ ਹੈ?